ਅਸਲ 'ਚ ਵੱਡੇ ਹਸਪਤਾਲਾਂ ਦਾ ਨਾ ਖਰਚਾ ਜਿਹੜਾ ਪੈਸਾ ਬਹੁਤ ਆ ਉਹਨਾਂ ਦਾ, ਉਹ ਮੁਨਾਫੇ ਹੋਰ ਸਾਰਾ ਕੁਛ।
ਹਾਂਜੀ।
ਹੁਣ ਜੇ ਹਸਪਤਾਲ ਚਲਾਉਣੇ ਮਹਿੰਗੇ ਪੈਂਦੇ ਨੇ, ਹਸਪਤਾਲ 'ਚ ਟੈਕਨੋਲੋਜੀ ਬਹੁਤ ਹੁੰਦੀ ਹੈ ਜੀ, ਪਰ ਫਿਰ ਵੀ ਆਮਦਨ ਤਾਂ ਹੁੰਦੀ ਹੋਈ ਹੈ ਨਾ, ਨਹੀਂ ਉਹੀ ਕਿਵੇਂ ਚਲਾਉਣਗੇ ਉਹ। ਤੇ ਉਹਦੇ ਵਿੱਚ ਬੜਾ 2 ਨੰਬਰ ਦਾ ਕੰਮ, ਉਹੀ ਚੀਜ਼ ਦੇ ਉੱਤੇ ਵੀ ਇੰਨੇ ਪੈਸੇ, ਦੂਜੇ ਨੂੰ ਇੰਨੇ ਪੈਸੇ, ਉੱਥੇ ਕੋਈ ਨਗਦੀ ਲਾਉਂਦੇ ਨੇ, ਉੱਥੇ ਕੋਈ ਐਂ ਨਹੀਂ ਹੈ। ਆਪਾਂ ਪ੍ਰਾਈਵੇਟ ਹਸਪਤਾਲ ਦਾ। ਸਰਕਾਰ ਜਦ ਕਰਦੀ ਹੈ, ਉਹ ਠੇਕਾ ਕਰਦੀ ਹੈ। ਹੁਣ ਜਿਵੇਂ ਦਵਾਈਆਂ ਨੇ, ਬਲਕਿ ਤੁਹਾਨੂੰ ਮੈਂ ਇੱਕ ਦੱਸ ਦਿੰਦਾ, ਇੱਕ ਸੈਕਟਰੀ ਸਾਨੂੰ ਕਹਿੰਦਾ, ਅਸੀਂ ਆਖਿਆ ਵੀ ਤੁਸੀਂ ਆਹ ਦਵਾਈਆਂ, ਮੈਨੂੰ ਕਹਿੰਦਾ ਦੇਖੋ ਮੈਂ ਬੜਾ ਦੁਖੀ ਹਾਂ, ਤੁਸੀਂ ਮੈਨੂੰ ਬੜਾ ਆਲੋਚਨਾ ਕਰਦੇ ਹੋ, ਮੇਰੇ ਤਾਂ ਜੀਅ ਕਰਦਾ ਮੈਂ ਛੱਡ ਹੀ ਜਾਵਾਂ। ਮੈਂ ਕਿਹਾ ਛੱਡ ਜਾ, ਇੱਥੇ ਕੋਈ ਹੋਰ ਆ ਕੇ ਬਹਿ ਜੂ। ਫਿਰ ਕਹਿੰਦਾ ਚਲੋ ਆਪਾਂ ਚਾਹ ਪੀ ਲਈਏ ਬੈਠ ਕੇ। ਮੈਂ ਕਿਹਾ ਚਾਹ ਪੀ ਲੈਂਦੇ ਹਾਂ। ਚਾਹ ਪੀਣ ਲੱਗੇ, ਫਿਰ ਕਹਿੰਦਾ ਅੱਛਾ ਤੁਹਾਨੂੰ ਮੇਰੇ ਤੇ ਇਤਰਾਜ਼ ਕੀ ਹੈ? ਮੈਂ ਆਖਿਆ ਇਤਰਾਜ਼ ਸਾਨੂੰ ਇਹ ਹੈ ਵੀ ਸਾਨੂੰ ਐਂ ਲੱਗਦਾ ਸੀ ਤੂੰ ਧੱਕੜ ਬੰਦਾ ਹੈ, ਤੂੰ ਕੋਈ ਨਾ ਕੋਈ ਚੰਗਾ ਕੰਮ ਕਰ ਦੇਗਾ, ਤੂੰ ਤਾਂ ਆ ਕੇ ਉਦੋਂ ਵੀ ਮਾੜਾ ਕਰਤਾ। ਵੀ ਹੁਣ ਆਹ ਭਗਵੰਤ ਮਾਨ ਦੀ ਸਰਕਾਰ ਤੋਂ ਉਮੀਦ 6 ਮਹੀਨੇ ਤਾਂ ਮੈਂ ਇਹੀ ਕਹਿੰਦਾ ਰਿਹਾ ਵੀ ਸ਼ਾਇਦ ਕੁਝ ਕਰ ਲੈਣ। ਇਹਦੇ 'ਚ ਕੋਈ ਬਹੁਤੇ ਗਿਆਨ ਦੀ ਲੋੜ ਨਹੀਂ ਹੁੰਦੀ, ਇਰਾਦੇ ਦੀ ਜ਼ਿਆਦਾ ਲੋੜ ਹੁੰਦੀ ਹੈ। ਸੋ ਮੈਂ ਕਿਹਾ ਤੂੰ ਤਾਂ ਉਦੋਂ ਵੀ ਮਾੜਾ ਕਰਤਾ। ਫਿਰ ਅਸੀਂ ਕਹਿੰਦਾ ਤੁਸੀਂ ਮੈਨੂੰ ਦਵਾਈਆਂ ਬਾਰੇ, ਉਹ ਅਜੇ ਮੈਂ ਬੋਲਿਆ ਨਹੀਂ, ਮੇਰੇ ਨਾਲ ਦਾ ਦੋਸਤ ਤੁਹਾਡੇ ਪਟਿਆਲੇ ਤੋਂ ਕਹਿੰਦਾ ਉਹ ਦਵਾਈਆਂ ਦੀ ਗੱਲ ਕਰਦੇ ਹੋ, ਉਹ ਤਾਂ ਸਾਰੀਆਂ ਘਟੀਆ ਨੇ, ਉਹ ਤਾਂ ਮੱਧ ਪ੍ਰਦੇਸ਼ ਚੋਂ ਖਰੀਦੀਆਂ ਨੇ ਤੁਸੀਂ, ਆਹ ਫਲਾਣੀ ਕੰਪਨੀ ਤੋਂ ਖਰੀਦੀਆਂ। ਸੋ ਮੈਂ ਤਾਂ ਕਹਿਣਾ, ਮੈਨੂੰ ਕਹਿੰਦਾ, ਫਿਰ ਸਾਨੂੰ ਕਹਿੰਦਾ ਦੇਖੋ ਅਸੀਂ ਤਾਂ 15% 10% ਰੇਟ ਤੇ ਖਰੀਦਦੇ ਨੇ ਉਹ ਪ੍ਰਿੰਟ ਰੇਟ ਤੋਂ। ਮੈਂ ਕਿਹਾ ਤਾਂ ਹੀ ਤਾਂ ਤੁਸੀਂ ਉਹ ਕੰਪਨੀਆਂ ਨਾਲ ਸੌਦਾ ਤੁਹਾਡਾ, ਸਰਕਾਰੀ ਹਸਪਤਾਲ ਤੁਸੀਂ 10% ਰੇਟ ਤੇ ਲੈ ਲਿਆ, ਕੰਪਨੀ ਦਾ ਨਾਂ ਲਿਖਿਆ ਹੋਇਆ, ਹੁਣ ਮਰੀਜ਼ ਨੂੰ ਤਾਂ ਕੋਈ ਪਤਾ ਨਹੀਂ ਵੀ 10% 'ਤੇ ਆਈ ਸੀ, ਤੁਸੀਂ 10 ਗੋਲੀਆਂ ਦਿੱਤੀਆਂ, 20 ਗੋਲੀਆਂ ਬਾਜ਼ਾਰ ਚੋਂ ਖਰੀਦਣੀਆਂ ਪੈ ਗਈਆਂ ਉਹਨੂੰ, ਉਹਦੀ ਤਾਂ ਮੁੰਜ ਕੁੱਟ ਲਈ ਨਾ। ਤੁਸੀਂ ਕੇਂਦਰ ਸਰਕਾਰ ਨੂੰ ਇਹ ਕਿਉਂ ਨਹੀਂ ਕਹਿੰਦੇ ਕਿ ਇਹਦਾ ਕੀਮਤ ਰੈਗੂਲੇਟ ਕਰ? ਤੁਸੀਂ ਮੈਨੂੰ ਇਹ ਦੱਸੋ ਰਿਟੇਲ ਪ੍ਰਾਈਸ ਤੁਸੀਂ 20 ਗੁਣਾ ਲਿਖ ਦਿਓ। ਮੈਂ ਇੱਕ ਟੈਂਡਰ ਕਰਵਾਇਆ ਕਹਿ ਕੇ, ਮੈਂ ਡਾਇਰੈਕਟਰ ਸੀਗਾ ਕੈਂਸਰ ਦੀਆਂ ਦਵਾਈਆਂ ਵਾਸਤੇ, ਹੈਲਥ ਸਿਸਟਮ ਕਾਰਪੋਰੇਸ਼ਨ ਕਿਹਾ ਕਰ ਉਹ ਬੰਦੇ ਪਰਚੇਜ਼ 'ਚ ਇਮਾਨਦਾਰ ਆਦਮੀ ਸੀ। ਤੁਸੀਂ ਮੰਨੋਗੇ ਜਿਹੜੇ ਟੈਂਡਰ 'ਚ ਅਸੀਂ ਸੁਖਵਿੰਦਰ 70 ਕੁ ਦਵਾਈਆਂ ਸੀ, ਜਿਨ੍ਹਾਂ 'ਚੋਂ 17 ਦਵਾਈਆਂ ਜਿੰਨਾ ਕੀਮਤ ਲਿਖੀ ਸੀ ਉਦੋਂ 1 ਤੋਂ ਲੈ ਕੇ 10 ਰੁਪਏ ਤੱਕ ਆਈ, 100 ਰੁਪਏ ਜਿੱਥੇ ਕੀਮਤ ਲਿਖੀ, ਯਾਨੀ ਕਿ 1 ਤੋਂ 10। ਕਈ ਦਵਾਈਆਂ ਤਾਂ 100 ਰੁਪਏ ਵਾਲੀ ਜਿਹਦੀ ਕੀਮਤ ਲਿਖੀ ਉਹ 1 ਰੁਪਏ ਚ ਆਈ ਸਾਨੂੰ। ਉਦੋਂ ਅਗਲੀਆਂ 17 18 ਦਵਾਈਆਂ ਆਈਆਂ 11 ਤੋਂ 20 ਚ।
ਉਦੋਂ ਅਗਲੀਆਂ 30 35 ਆਈਆਂ, ਉਹ 21 ਤੋਂ 30 ਚ ਕਹਿ ਲਓ ਬਸ। ਇੱਕ ਦਵਾਈ ਸੀ ਜਿਹੜੀ 45 ਕੇ 50%। ਹੁਣ ਅਗਲੀ ਗੱਲ, ਉਹ ਦਵਾਈਆਂ ਅਸੀਂ ਖਰੀਦਣੀਆਂ ਵੀ ਨਹੀਂ। ਅਸੀਂ ਕਿਹਾ ਵੀ ਹਰ ਜ਼ਿਲ੍ਹੇ ਪੱਧਰ ਤੇ ਤੁਸੀਂ ਇੱਕ ਜਗ੍ਹਾ ਤੇ ਕਿਸੇ ਕੈਮਿਸਟ ਕੋਲ ਪ੍ਰਬੰਧ ਕਰੋਗੇ ਦਵਾਈ ਦੇਣ ਦਾ, ਵੀ ਉੱਥੇ ਮਿਲਦੀ ਹੋਵੇ। ਜਿਹੜੇ ਹਸਪਤਾਲ 'ਚ ਉਹਦਾ ਇਲਾਜ ਹੁੰਦਾ, ਉਹ ਹਸਪਤਾਲ ਵਾਲੇ ਉੱਥੋਂ ਦਵਾਈ ਖਰੀਦਣਗੇ, ਉਹ ਮਰੀਜ਼ ਦਾ ਇਲਾਜ ਹੁੰਦਾ, ਪੈਸਾ ਅਸੀਂ ਦੇਵਾਂਗੇ। ਮੁੱਖ ਮੰਤਰੀ ਰਾਹਤ ਕੋਸ਼ ਸੀ। ਤੇ ਉਹ ਹਸਪਤਾਲ ਨੂੰ ਕਿਹਾ ਵੀ ਜਿਹੜਾ ਤੁਸੀਂ ਉੱਥੇ ਬੰਦਾ ਭੇਜੋਗੇ, ਦਵਾਈ ਲੈ ਕੇ ਆਊ, ਹੋਰ ਕਰੂਗਾ, ਉਹਦੇ ਵਾਸਤੇ ਤੁਹਾਨੂੰ ਅਸੀਂ 6% ਪੈਸੇ ਵਾਧੂ ਦਿਆਂਗੇ। 100 ਰੁਪਏ ਤੇ 6 ਰੁਪਏ ਵਾਧੂ ਦੇ ਦਾਂਗੇ ਵੀ ਤੁਸੀਂ ਉੱਥੋਂ ਜਾ ਕੇ ਲੈ ਕੇ ਆਏ ਹੋ, ਹੋਰ ਕਰਿਆ। ਜਿਹੜੇ ਬੰਦੇ ਇੰਨਾ ਨਹੀਂ ਸੋਚਦੇ ਸਕੀਮ ਬਾਰੇ, ਸਕੀਮਾਂ ਤਾਂ ਨਹੀਂ ਚੱਲਦੀਆਂ। ਅਸੀਂ ਸੋਚਿਆ ਵੀ ਉਹ ਐਂ ਥੋੜ੍ਹਾ ਵੀ ਵਿਹਲੇ ਨੇ ਇੱਕ ਮਰੀਜ਼ ਵਾਸਤੇ ਦਵਾਈ ਲੈਣ ਤੁਰੇ ਰਹਿਣ। ਠੀਕ ਹੋ ਗਿਆ। ਪਰ ਉਹਨਾਂ ਨੂੰ ਇਹ ਵੀ ਉਹ ਦਵਾਈ ਦੀ ਕੁਆਲਿਟੀ ਠੀਕ ਹੈ, ਉਹ ਦਵਾਈ ਐਕਸਪਾਇਰੀ ਨਹੀਂ ਸੀ, ਉਹ ਦਵਾਈ ਠੀਕ ਲਿਆਉਣੀ, ਠੀਕ ਸਮੇਂ ਤੇ ਲਾਉਣੀ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਉਹਦੇ ਤਾਂ ਤੁਹਾਨੂੰ ਪੈਸੇ ਵੱਖਰੇ ਦੇ ਰਹੇ ਹਾਂ ਇਲਾਜ ਦੇ। ਮਰੀਜ਼ ਨੂੰ ਕੋਈ ਪੈਸਾ ਨਹੀਂ ਦਿੰਦੇ ਸੀ ਅਸੀਂ ਉਹਦਾ। 1.5 ਲੱਖ ਰੁਪਈਆ ਮੁੱਖ ਮੰਤਰੀ ਰਾਹਤ ਕੋਸ਼ 'ਚ ਜਿਹੜਾ ਕੈਂਸਰ ਦਾ ਇਲਾਜ ਹੈ, ਉਹ 1.5 ਦਾ 1.5 ਲੱਖ ਹਸਪਤਾਲਾਂ 'ਚ ਜਾਂਦਾ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ, ਜਿੱਥੇ ਇਲਾਜ ਹੋ ਰਿਹਾ। ਪਰ ਜਾਂਦਾ ਓਨਾ ਜਿੰਨਾ ਹਸਪਤਾਲ ਦਿਖਦਾ ਪਹਿਲਾਂ। ਜੇ 1.5 ਲੱਖ ਤੋਂ ਘੱਟ ਹੈ ਤਾਂ ਘੱਟ ਜਾਊਗਾ ਫਿਰ। ਤੇ ਅਸੀਂ ਉਹਦੇ 'ਚ ਤਬਦੀਲੀ ਇਹ ਕਰੀ, ਅੱਗੇ ਇੱਕ ਵਾਰੀ ਸੈਂਕਸ਼ਨ ਹੁੰਦਾ ਸੀ, ਅਸੀਂ ਕਿਹਾ ਵੀ ਚਾਹੇ ਚਾਰ ਵਾਰ 'ਚ ਹੋ ਜਾਏ, 1.5 ਲੱਖ ਤੱਕ ਤਾਂ ਪੂਰਾ ਕਰ ਦਿਓ। ਜਿਹਨੇ ਇੱਕ ਦਾ ਪਹਿਲਾਂ 30,000 ਹੋਇਆ, ਫਿਰ ਜੇ ਦੁਬਾਰਾ ਹੋ ਗਿਆ ਉਹਨੂੰ ਕੋਈ ਹੋਰ ਪ੍ਰੋਬਲਮ, ਉਹਨੂੰ 1.5 ਲੱਖ ਤੱਕ ਹਰੇਕ ਨੂੰ ਹੀ ਦੇ ਦਿਓ। ਦੂਜਾ ਅੱਗੇ ਹੁੰਦਾ ਇੱਕ ਹਸਪਤਾਲ ਦਾ ਸੈਂਕਸ਼ਨ ਹੋ ਗਿਆ, ਉਹਦੇ ਜੇ ਬਚ ਗਏ ਵਾਪਸ ਕਰਨੇ ਨੇ, ਉਹ ਵਾਪਸ ਨਹੀਂ ਕਰਦਾ ਸੀ। ਦੂਜੇ ਹਸਪਤਾਲ ਉਹਨੂੰ ਰੈਫਰ ਕਰਤਾ, ਉੱਥੇ ਉਹਦੇ ਕੋਲ ਪੈਸੇ ਨਹੀਂ। ਉਹਦਾ ਅਸੀਂ ਫੈਸਲਾ ਕਰਤਾ ਵੀ ਜਿੰਨਾ ਉਹਦਾ ਖਰਚਾ ਹੋ ਗਿਆ ਬਾਕੀ ਦੂਜੇ ਹਸਪਤਾਲ 'ਚ ਇਲਾਜ ਹੋਊਗਾ। ਕਹਿਣ ਦਾ ਮੇਰਾ ਮਤਲਬ ਤੁਸੀਂ ਇੱਕ ਸਕੀਮ ਨੂੰ ਸੁਧਾਰਨਾ ਹੁੰਦਾ, ਨਾ ਕਿ ਉਹਨੂੰ ਖਰਾਬ ਕਰਨਾ ਹੁੰਦਾ। ਕਰਪਸ਼ਨ ਫਿਰ ਵੀ ਹੁੰਦੀ ਹੈ, ਤੁਹਾਨੂੰ ਜ਼ੋਰ ਲਾ ਲਓ, ਤੁਸੀਂ ਡੰਡਾ ਲੈ ਕੇ ਪੈ ਜਾਓ ਤਾਂ ਵੀ, ਕਿਉਂਕਿ ਜਿਹੜੇ ਚੋਰ ਬੰਦੇ ਨੇ ਉਹਨਾਂ ਦਾ ਪ੍ਰਬੰਧ ਕਰਨ ਵਾਸਤੇ ਬਹੁਤ ਜ਼ੋਰ ਲਾਉਣਾ ਪੈਂਦਾ। ਪਰ ਹੁਣ ਤਾਂ ਕਹਿੰਦੇ ਵੀ ਹਰ ਪੱਤੇ 'ਚ ਉੱਲੂ ਬੋਲਦਾ ਹੈ, ਅੱਗੇ ਕਹਿੰਦੇ ਹਰ ਸ਼ਾਖ ਤੇ ਉੱਲੂ ਬੋਲਦਾ ਹੈ, ਹੁਣ ਤਾਂ ਹਰ ਪੱਤੇ 'ਤੇ ਬੋਲਦਾ।
ਸਰ।
ਸੋ ਇਸ ਕਰਕੇ ਇਸ ਸਕੀਮ ਦੇ ਵਿੱਚ ਜਿਹੜਾ ਤੁਸੀਂ ਆਹ ਰੇਟ ਦੀ ਗੱਲ ਕਰੀ, ਮੈਂ ਇੰਨੀ ਲੰਬੀ ਕਹਾਣੀ ਤਾਂ ਸੁਣਾਈ ਆ ਵੀ ਰੇਟਾਂ ਦਾ ਐਂ ਹੁੰਦਾ ਵੀ 1 ਰੁਪਏ ਦਾ 100 ਰੁਪਇਆ। ਹੁਣ ਇੱਥੇ ਤਾਂ ਇੱਕ ਦਾ 100 ਨਹੀਂ ਨਾ ਬਣਿਆ, ਇੱਥੇ ਤਾਂ 35,000, 50,000, 50,000 ਵਾਲਾ 3 ਲੱਖ ਲੈਂਦਾ ਗੋਡੇ ਦਾ। ਉਂਝ ਦੋਨੇ ਗੋਡੇ ਬਦਲਣ ਦੇ 3 ਕੁ 4 ਲੱਖ ਚ ਦੋਨੇ ਗੋਡੇ ਬਦਲ ਹੀ ਜਾਂਦੇ ਨੇ। ਇਹ ਇੱਕ ਗੋਡੇ ਦਾ 35 50,000 ਜੇ ਕਿਹਾ ਤਾਂ ਦੋ ਗੋਡਿਆਂ ਦਾ 1 ਲੱਖ ਤਾਂ ਵੈਸੇ ਹੀ ਮਿਲ ਗਿਆ, ਤੇ ਨਾਲੇ ਗਾਹਕ ਜ਼ਿਆਦਾ ਮਿਲ ਗਏ।
40।
ਇਹ ਗਾਹਕੀ ਹੁੰਦੀ ਹੈ, ਇਹ ਗਾਹਕ, ਕਿਉਂਕਿ ਮੈਂ ਬਿਜ਼ਨਸਮੈਨ ਰਿਹਾ, ਮੈਨੂੰ ਪਤਾ ਬਿਜ਼ਨਸਮੈਨ ਕਿਸ ਹਿਸਾਬ ਨਾਲ ਦੇਖਦਾ ਹਰ ਚੀਜ਼ ਨੂੰ। ਦੋ ਤਰ੍ਹਾਂ ਦੇ ਹੁੰਦੇ ਨੇ ਬਿਜ਼ਨਸਮੈਨ, ਇੱਕ ਨਲਾਇਕ ਹੁੰਦੇ ਨੇ, ਇੱਕ ਲਾਇਕ ਹੁੰਦੇ ਨੇ। ਨਲਾਇਕ ਬਿਜ਼ਨਸਮੈਨ ਮੁਨਾਫਾ ਜ਼ਿਆਦਾ ਰੱਖਦਾ, ਗਾਹਕ ਉਹਦੇ ਘੱਟ ਹੁੰਦੇ ਨੇ। ਲਾਇਕ ਬਿਜ਼ਨਸਮੈਨ ਕਹਿੰਦਾ ਮੈਂ ਮੁਨਾਫਾ ਘੱਟ ਰੱਖ ਕੇ ਗਾਹਕ ਜ਼ਿਆਦਾ ਲਿਆਉਣੇ ਨੇ, ਜੇ ਜ਼ਿਆਦਾ ਗਾਹਕ ਆ ਗਏ ਤਾਂ ਉਦੋਂ ਟੋਟਲ ਮੁਨਾਫਾ ਵੱਧ ਜਾਂਦਾ।
ਸੋ ਇਹ ਗਾਹਕ ਜ਼ਿਆਦਾ ਉਹਨਾਂ ਨੂੰ ਭੇਜਣ ਦਾ ਹੈਗਾ। ਉਹ ਕੰਪਨੀਆਂ ਨਾਲ ਬਾਕਾਇਦਾ ਸੌਦਾ ਕਰਿਆ ਜਾਂਦਾ, ਟੈਂਡਰ ਕਰਿਆ ਜਾਂਦਾ। ਇਹ ਕੋਈ ਐ ਨਹੀਂ ਹੈ ਵੀ ਉਹੀ ਦੋ ਨੰਬਰ 'ਚ ਹੁੰਦਾ ਕੰਮ। ਇਹ ਜਿਹੜਾ ਆਪਾਂ ਨੂੰ ਕਈ ਵਾਰ ਭੁਲੇਖਾ ਹੁੰਦਾ ਵੀ ਹਰੇਕ ਕੰਮ ਹੀ ਦੋ ਨੰਬਰ 'ਚ ਹੁੰਦਾ ਹੈ। ਹਾਲਾਂਕਿ ਸੁਸਾਇਟੀ ਬਹੁਤ ਕਰਪਟ ਹੋ ਗਈ। ਪੁਲਿਸ 'ਚ ਮੈਂ ਕਦੇ ਇਨਸਾਫ ਨਹੀਂ ਹੁੰਦਾ ਦੇਖਿਆ। ਪੁਲਿਸ ਵਾਲਿਆਂ ਤੋਂ ਜੋ ਮਰਜ਼ੀ ਪੁੱਠਾ ਹੀ ਕਰਦੇ ਨੇ, ਤੇ ਕਦੇ ਕਦੇ ਪ੍ਰੈਸ਼ਰ ਪੈ ਜੇ ਫਿਰ ਠੀਕ ਵੀ ਕਰ ਦਿੰਦੇ ਨੇ, ਨਹੀਂ ਤਾਂ ਕਤਲ ਨੂੰ ਇਦਾਂ ਹੀ ਕਹਿ ਲਓ ਤੁਸੀਂ ਸਰਕਾਰੀ ਦਫ਼ਤਰਾਂ ਜਾਓ। ਸੋ ਇਸ ਸਕੀਮ ਨੂੰ ਇਹਨਾਂ ਨੂੰ ਠੀਕ ਚਲਾਉਣਾ ਚਾਹੀਦਾ। ਕਰੀ ਭਾਵੇਂ ਇਹਨਾਂ ਨੇ ਇਸ ਕਰਕੇ ਵੀ ਚੱਲ ਚੋਣਾਂ ਆ ਰਹੀਆਂ ਨੇ, ਪਰ ਜਿਵੇਂ ਮਰਜ਼ੀ ਕਰੀ ਇਹ ਸਕੀਮ ਇੰਨੀ ਮਾੜੀ ਨਹੀਂ ਹੈ। ਪਰ ਇਹਦੇ ਆ ਨੁਕਸ ਨੇ ਜਿਹੜੇ ਜੇ ਦੂਰ ਨਾ ਕਰੇ ਤਾਂ ਇਹ ਮਾੜੀ ਪ੍ਰੂਵ
ਉਹ ਦੂਰ ਕਰਨੀ।